ਸੋ ਨਿਹਾਲ, ਸੋ ਨਿਹਾਲ। ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡ ਭਾਗੀਕੇ ਦੇ ਵਿੱਚ ਇਸ ਵਕਤ ਵੱਡਾ ਜਿਹੜਾ ਬਲ ਮਿਲਿਆ ਹੈ, ਮਜ਼ਬੂਤ ਹੋਈ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੈਂਬਰ ਸਾਹਿਬਾਨ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੈ। ਖਣਮੁਖ ਭਾਰਤੀ ਜੀ ਮੌਜੂਦ ਨੇ। ਭਾਰਤੀ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਬਹੁਤ-ਬਹੁਤ, ਕਿਉਂਕਿ ਇਲੈਕਸ਼ਨ ਦੇ ਸਮੇਂ ਦੇ ਵਿੱਚ ਇੱਕ ਵੱਡੀ ਸ਼ਮੂਲੀਅਤ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਹਲਕਾ ਨਿਹਾਲ ਸਿੰਘ ਵਾਲੇ ਦੇ ਪਿੰਡ ਭਾਗੀਕੇ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਵਿੱਚ ਉਸ ਸਮੇਂ ਵਾਧਾ ਹੋਇਆ ਜਦੋਂ ਕਿ ਦੋ ਟਰਮਾਂ ਬਣੇ ਸਾਡੇ ਮੌਜੂਦਾ ਮੈਂਬਰ ਗੁਰਜੀਤ ਸਿੰਘ ਤੇ ਬੂਟਾ ਸਿੰਘ, ਜਸਵੀਰ ਸਿੰਘ, ਇਹ ਜਿਨ੍ਹਾਂ ਨੇ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡੀ ਇਸ ਪਿੰਡ ਦੀ ਇਕਾਈ ਦੇ ਸਾਰੇ ਹੀ ਲੀਡਰ ਸਾਹਿਬਾਨ ਪਹੁੰਚੇ ਆ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਸਮੁੱਚੀ ਕੋਰ ਕਮੇਟੀ ਦੀ ਤਰਫੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਪਰਿਵਾਰ ਦੇ ਤੁਸੀਂ ਮੈਂਬਰ ਬਣੇ ਆ ਤੇ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਣ ਸਤਿਕਾਰ ਤੇ ਹਮੇਸ਼ਾ ਤੁਹਾਨੂੰ ਪਾਰਟੀ ਦੇ ਪਰਿਵਾਰ ਵਾਂਗੂ ਚਲੋ ਤੁਹਾਡੇ ਤੇ ਹਮੇਸ਼ਾ ਮਾਣ ਸਤਿਕਾਰ ਤੁਹਾਡਾ ਕੀਤਾ ਜਾਊਗਾ। ਤੁਹਾਡਾ ਦੁੱਖ ਸੁੱਖ ਆ ਜਿਹੜਾ ਉਹ ਪਾਰਟੀ ਦਾ। ਅੱਜ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅੱਜ ਇਹਨਾਂ ਨੂੰ ਜੁਆਇਨ ਕਰਾਉਣਾ ਤੇ ਮੈਂ ਇਹਨਾਂ ਨੂੰ ਫਿਰ ਵਿਸ਼ਵਾਸ ਦਿਵਾਉਣਾ ਵੀ ਤੁਹਾਡੀ ਕੋਈ ਵੀ ਤੁਹਾਡਾ ਕੰਮ ਹੋਊਗਾ, ਹੋਰ ਹੋਊਗਾ, ਉਹਦੇ ਅਸੀਂ ਤੁਹਾਡੇ ਆਪ ਮੂਹਰੇ ਲੱਗ ਕੇ ਤੁਹਾਡਾ ਕਰਾਵਾਂਗੇ।
ਤਿੰਨੋਂ ਮੌਜੂਦਾ ਮੈਂਬਰ ਨੇ ਜੀ?
ਨਹੀਂ, ਮੌਜੂਦਾ ਮੈਂਬਰ।
ਅੱਛਾ।
ਮੌਜੂਦਾ ਮੈਂਬਰ ਇਹ ਦੋ ਵਾਰੀ ਦੋ ਟਰਮਾਂ ਬਣੇ ਆ ਗੁਰਜੀਤ ਸਿੰਘ।
ਜੀ, ਤੇ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਨੇ?
ਇਹ ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਨੂੰ।
ਜੀ, ਜੀ, ਜੀ।
ਸੋ ਕਿਵੇਂ ਲੱਗਦਾ ਹੈ ਕਿ ਮਨਿੰਦਰ ਸਿੰਘ ਰਾਜੂ, ਉਹਨਾਂ ਦੀ ਪਤਨੀ ਸੁਖਦੀਪ ਕੌਰ ਪੱਤੋ ਹੀਰਾ ਸਿੰਘ ਜ਼ੋਨ ਤੋਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹੈ, ਬਾਕੀ ਖੁਦ ਬਾਈ ਜਿਹੜੇ ਰਾਜੂ ਜੀ ਉਹ ਬਲਾਕ ਸੰਮਤੀ ਦੀ ਚੋਣ ਲੜ ਰਹੇ ਹੈ, ਤੇ ਉਹਨਾਂ ਦੀ ਜਿਹੜਾ ਚੋਣ ਮੁਹਿੰਮ ਹੈ ਉਹਦੇ ਤੇ ਕਿੰਨਾ ਕੁ ਇਹਦਾ ਅਸਰ ਪਊ?
ਬਹੁਤ ਵੱਡਾ ਅਸਰ ਮਿਲੂਗਾ ਵੀਰੇ, ਸਾਨੂੰ ਬਲ ਮਿਲਿਆ, ਸਾਡੀਆਂ ਬਾਹਾਂ ਅੱਜ ਹੋਰ ਤਕੜੀਆਂ ਹੋਈਆਂ। ਤੇ ਮੈਂ ਇਹਨਾਂ ਪਰਿਵਾਰਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦਾ ਤੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ, ਆਉਣ ਵਾਲੀ 17 ਤਰੀਕ ਨੂੰ ਜਦੋਂ ਰਿਜ਼ਲਟ ਆਵੇ ਤੇ ਇਹ ਦੋਨੇ ਜਿਹੜੀਆਂ ਸਾਡੀਆਂ ਪੱਤੋ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਇਹਨਾਂ ਭਰਾਵਾਂ ਦੀ ਬਦੌਲਤ ਅਸੀਂ ਤਕੜੇ ਹੋ ਕੇ ਨਿਕਲਾਂਗੇ, ਇੱਥੇ ਹੀ ਲੱਡੂ ਵੰਡਾਂਗੇ।
ਜੀ, ਸੋ ਦਰਸ਼ਕੋ, ਖਣਮੁਖ ਭਾਰਤੀ ਜੀ ਨੇ ਜਿਵੇਂ ਦਾਅਵਾ ਕੀਤਾ ਹੈ ਕਿ ਬਹੁਤ ਵੱਡਾ ਜਿਹੜਾ ਬਲ ਮਿਲਿਆ ਹੈ ਔਰ ਜਿੱਤ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਯਕੀਨੀ ਹੈ ਔਰ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਭਾਗੀਕੇ ਪਿੰਡ ਦੇ ਵਿੱਚ, ਜਿਹੜੀ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਹੀ ਵੱਡਾ ਬਲ ਮਿਲਿਆ ਹੈ। ਹੁਣ ਦੇਖਣਾ ਹੋਵੇਗਾ 2014 ਨੂੰ ਜਿਹੜਾ ਕੀ ਰੰਗ ਲਿਆਉਂਦੀ ਹੈ। ਇਹ ਜਿਹੜਾ ਜੋ ਵੀ ਅੱਜ ਘਟਨਾਕ੍ਰਮ ਹੋਇਆ ਹੈ, ਸ਼ਮੂਲੀਅਤ ਹੋਈ ਹੈ, ਇਸ ਦਾ ਅਸਰ 14 ਦਸੰਬਰ ਨੂੰ ਤੁਹਾਡੇ ਸਾਹਮਣੇ ਹੋਵੇਗਾ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਪਿੰਡ ਭਾਗੀਕੇ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।